ਸਤਿ ਸ਼੍ਰੀ ਅਕਾਲ, ਸਲਾਮ ਆਦਾਬ ਜੀ। ਮੈਂ ਤੁਹਾਡਾ ਆਪਣਾ ਮਾਸ਼ਾ ਅਲੀ ਔਰ ਬਾਰਾਂ ਸਤੰਬਰ ਨੂੰ ਸ਼ਾਮ ਚੁਰਾਸੀ ਮੇਲਾ ਜੀ। ਤੁਹਾਨੂੰ ਪਤਾ ਹੀ ਹੈ ਕਿ ਬੜਾ ਪਿਆਰਾ ਮੇਲਾ ਔਰ ਸੰਗੀਤ ਨਾਲ ਭਿੱਜਿਆ ਹੋਇਆ ਮੇਲਾ ਹੈ ਔਰ ਆਪਾਂ ਵੀ ਆ ਰਹੇ ਹਾਂ ਤੇ ਬਾਰਾਂ ਸਤੰਬਰ ਨੂੰ ਲਾਵਾਂਗੇ ਰੌਣਕਾਂ। ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਜੀ। ਦੋ ਸੌ ਨੜਿਨਵੇਵਾਂ ਮੇਲਾ ਹੈ ਔਰ ਸਾਰੀ ਸੰਗਤ ਨੂੰ ਔਰ ਬਾਬਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ।
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਰਾਣਾ। ਸੋ ਦੋਸਤੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਸ਼ਾਮੀ ਸ਼ਾਹ ਜੀ ਦਾ ਸਾਲਾਨਾ ਮੇਲਾ ਜਿਹੜਾ ਦੋ ਸੌ ਨੜਿੰਨਵੇਂ ਵਾਲਾ ਐਤਕੀ ਆ ਰਿਹਾ ਜੀ, ਤੇ ਜਿਸ ਮੇਲੇ ਤੇ ਮੈਂ ਵੀ ਪਹੁੰਚ ਰਿਹਾ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ। ਤੇ ਮਿਲਦੇ ਹਾਂ ਜੀ ਸ਼ਾਮ ਚੁਰਾਸੀ ਚ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ, ਮੇਲਾ ਬਾਬਾ ਸ਼ਾਮੀ ਸ਼ਾਹ ਜੀ। ਸੋ ਮਿਲਦੇ ਹਾਂ ਜੀ, thank you.
ਸਤਿ ਸ਼੍ਰੀ ਅਕਾਲ ਬਾਬਿਓ, ਮੈਂ ਤੁਹਾਡਾ ਆਪਣਾ ਕਾਸ਼ੀਨਾਥ ਤੇ ਖੁਸ਼ੀ ਦੀ ਗੱਲ ਸਾਂਝੀ ਕਰਨੀ ਹੈ ਕਿ ਦੋ ਸੌ ਨੜਿੰਨਵਾਂ ਮੇਲਾ ਸ਼ਾਮ ਚੁਰਾਸੀ ਸ਼ਾਮੀ ਸ਼ਾਹ ਸੱਚੀ ਸਰਕਾਰਾਂ ਦੇ ਦਰਬਾਰ ਤੇ ਬਾਰਾਂ ਸਤੰਬਰ ਨੂੰ ਆਓ, ਸਾਰੇ ਰਲ ਕੇ ਲਾਵਾਂਗੇ ਰੌਣਕਾਂ। ਦਾਸ ਉਤੇ ਪਹੁੰਚ ਰਿਹਾ ਹਾਜ਼ਰ ਰਵਾਨ। ਸ਼ਾਮ ਦੇ ਟਾਈਮ ਆਪਾਂ ਮਿਲ ਕੇ ਕਰਾਂਗੇ ਸਰਕਾਰਾਂ ਦਾ ਗੁਣਗਾਨ, ਲ- ਰਲ ਕੇ ਲਾਵਾਂਗੇ ਰੌਣਕਾਂ ਬਾਰਾਂ ਸਤੰਬਰ। ਜੈ ਸਾਈਆਂ ਦੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਦਿਲਰਾਜ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਮਿਸ ਨੀਲਮ।
ਮੇਲਾ ਆ ਗਿਆ ਜੀ ਸ਼ਾਮ ਚੁਰਾਸੀ।
ਚੁਰਾਸੀ, ਹਾਂਜੀ, ਬਾਰਾਂ ਸਤੰਬਰ ਨੂੰ। ਤੁਹਾਨੂੰ ਸਾਰਿਆਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਏਗੀ ਕਿ ਇਹ ਬਾਬਾ ਜੀ ਦਾ ਦੋ ਸੌ ਨੜਿੰਨਵੇਂ ਵਾਲਾ ਮੇਲਾ ਹੈ ਤੇ ਇਸ ਦੇ ਵਿੱਚ ਸਾਰੀ ਸੰਗਤ ਨੂੰ ਇਹੀ ਸਾਡੀ ਗੁਜ਼ਾਰਿਸ਼ ਹੈ ਕਿ ਅਸੀਂ ਵੀ ਆ ਰਹੇ ਹਾਂ ਤੇ ਤੁਸੀਂ ਵੀ ਇਸ ਮੇਲੇ ਦੇ ਵਿੱਚ ਹੁਮ ਹੁਮਾ ਕੇ ਪਹੁੰਚੋ ਤੇ ਬਾਬਾ ਜੀ ਦੇ ਦਰਬਾਰ ਤੇ ਰੌਣਕਾਂ ਲਗਾਓ। ਹਾਂਜੀ।
ਤੇ ਬਹੁਤ ਬਹੁਤ ਮੁਬਾਰਕਾਂ ਸ਼ਾਮ ਚੁਰਾਸੀ ਜਿੰਨੇ ਵੀ ਆਲੇ ਦੁਆਲੇ ਦੀਆਂ ਪਿੰਡਾਂ ਦੀਆਂ ਪੰਚਾਇਤਾਂ ਤੇ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ। ਸਪੈਸ਼ਲ ਗੱਦੀ ਨਸ਼ੀਨ ਬਾਬਾ ਪ੍ਰਿਥੀ ਚੰਦ ਬਾਲੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤਰਲੋਚਨ ਲੋਚੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਜਿੰਨੇ ਸਾਡੇ ਵੀਰ ਭੈਣ ਭਰਾ, ਉਹਨਾਂ ਨੂੰ ਸ਼ਾਮ ਚੁਰਾਸੀ ਮੇਲੇ ਦੀਆਂ, ਬਾਬਾ ਸ਼ਾਮੀ ਸ਼ਾਹ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਮਿਲਦੇ ਹਾਂ ਜੀ ਬਾਰਾਂ ਸਤੰਬਰ ਨੂੰ।